ਨਮਸਕਾਰ ਦੋਸਤੋ, The Information ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਤਸਵੀਰਾਂ ਨੇ ਫਾਜ਼ਿਲਕਾ ਦੇ ਇਤਿਹਾਸਿਕ ਚੌਂਕ ਘੰਟਾਘਰ ਤੋਂ, ਜਿੱਥੇ ਅੱਜ ਫਾਜ਼ਿਲਕਾ, ਜਲਾਲਾਬਾਦ ਤੇ ਆਸ-ਪਾਸ ਦੇ ਪਿੰਡਾਂ ਚੋਂ ਵੀ ਲੋਕਾਂ ਨੇ ਆ ਕੇ ਧਰਨਾ ਦਿੱਤਾ ਹੈ। ਧਰਨਾ ਇਸ ਗੱਲ ਨੂੰ ਲੈ ਕੇ ਹੈਗਾ ਹੈ ਕਿ ਸ਼ਹਿਰ 'ਚ ਸ਼ਰੇਆਮ ਚੋਰੀਆਂ, ਲੁੱਟਾਂ ਖੋਹਾਂ, ਛੀਨਾ ਝਪਟੀ ਹੋ ਰਹੀਆਂ ਨੇ ਤੇ ਨਸ਼ੇ ਦਾ ਖੁੱਲ੍ਹਾ ਕਾਰੋਬਾਰ ਹੋ ਰਿਹਾ ਹੈ। ਇਹਨਾਂ ਸਾਰਿਆਂ ਮੁੱਦਿਆਂ ਨੂੰ ਲੈ ਕੇ ਸ਼ਹਿਰ ਦੇ ਵਪਾਰ ਮੰਡਲ, ਜਿਹਦੇ 'ਚ ਕਰੀਬ-ਕਰੀਬ 32 ਵਪਾਰਿਕ ਸੰਗਠਨ ਵੀ ਆਉਂਦੇ ਨੇ, ਅਬੋਹਰ ਤੇ ਜਲਾਲਾਬਾਦ ਦੇ ਵਪਾਰਕ ਸੰਗਠਨਾਂ ਦਾ ਵੀ ਇਸ ਧਰਨੇ ਨੂੰ ਸਮਰਥਨ ਰਿਹਾ। ਇਹਦੇ ਨਾਲ ਨਾਲ ਸਾਰੀਆਂ ਵਪਾਰਕ, ਰਾਜਨੀਤਿਕ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ ਦੇ ਪ੍ਰਤੀਨਿਧੀਆਂ ਨੇ ਵੀ ਉਪਸਥਿਤ ਹੋ ਕੇ ਧਰਨੇ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਸਮਰਥਨ ਦਿੱਤਾ। ਇਹ ਇੱਕ ਵੱਡੀ ਗੱਲ ਸੀ। ਤੇ ਇਹ ਧਰਨਾ ਕਿਉਂ ਹੋਇਆ, ਕੀ ਗੱਲਬਾਤ ਹੋਈ, ਇਹਦੇ ਸਾਰੇ ਬਾਰੇ ਜਾਣਕਾਰੀ ਬਾਅਦ 'ਚ ਦਿੱਤੀ ਅਸ਼ੋਕ ਗੁਲਬੱਦਰ ਜੀ ਨੇ। ਇਹ ਸਾਰਾ ਲਾਈਵ ਟੈਲੀਕਾਸਟ ਅੱਜ ਅਸੀਂ ਫੇਸਬੁੱਕ ਤੇ ਵੀ ਕੀਤਾ, ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਬੁਲਾਰਿਆਂ ਨੇ ਕੀ ਕੁਝ ਕਿਹਾ, ਧਰਨਾ ਕਿਉਂ ਲਗਾਉਣ ਦੀ ਨੌਬਤ ਆਈ, ਬੈਕ ਚੈਨਲ ਤੇ ਪ੍ਰਸ਼ਾਸਨ ਨਾਲ ਕੀ ਗੱਲਬਾਤ ਸੀ, ਸਾਰੇ ਦੀ ਜਾਣਕਾਰੀ ਅਸ਼ੋਕ ਗੁਲਬੱਦਰ, ਪ੍ਰਧਾਨ ਵਪਾਰ ਮੰਡਲ ਫਾਜ਼ਿਲਕਾ ਵੱਲੋਂ ਦਿੱਤੀ ਜਾ ਰਹੀ ਹੈ।
ਸਾਡੇ ਅਹੁਦੇਦਾਰ ਨੇ ਵਪਾਰ ਮੰਡਲ ਦੇ ਸਾਰੇ ਹੀ, ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ ਵਪਾਰੀਆਂ ਦਾ ਕੋਟੀ ਕੋਟੀ ਧੰਨਵਾਦ ਕਰਦੇ ਨੇ। ਇਹ ਧਰਨਾ ਕਾਮਯਾਬ ਨਾ ਤਾਂ ਵਪਾਰ ਮੰਡਲ ਦਾ ਹੋਇਆ ਹੈ, ਇਹ ਜਿਹੜਾ ਧਰਨਾ ਕਾਮਯਾਬ ਹੋਇਆ, ਸ਼ਹਿਰ ਵਾਸੀਆਂ ਦੇ ਪਿਆਰ ਦਾ ਧਰਨਾ ਕਾਮਯਾਬ ਹੋਇਆ, ਨਾ ਕਿ ਵਪਾਰੀਆਂ ਦਾ।
ਅਗਲੀ ਕੀ ਰਣਨੀਤੀ ਰਹਿਣ ਵਾਲੀ?
ਅਗਲੀ ਰਣਨੀਤੀ ਜਿਹੜੀ ਹੈ, ਸਾਡੀ ਰਣਨੀਤੀ ਤਿਆਰ ਹੋਣੀ ਹੈ, ਅਸੀਂ ਸ਼ਹਿਰ ਆਵਦੇ ਨੂੰ ਪੀਸਫੁਲ ਬਣਾਉਣਾ।
ਤੁਸੀਂ ਵੈਸੇ ਇੱਕ ਜਗ੍ਹਾ ਸਪੇਅਰ ਕਰ ਗਏ ਹੋ, ਤੁਸੀਂ ਕਿਹਾ ਜੀ ਅਸੀਂ ਕਿਸੇ ਰਾਜਨੀਤਿਕ ਪਾਰਟੀ ਦਾ ਨਾਮ ਨਹੀਂ ਲੈਣਾ, ਅਸੀਂ ਕਿਸੇ ਅਫਸਰ ਦਾ ਨਾਮ, ਕਿਸੇ ਪਾਰਟੀ ਕਿਸੇ ਦਾ ਨਾਮ ਨਹੀਂ ਲੈਣਾ। ਨਾਮ ਕਿਉਂ ਨਹੀਂ ਲੈਣਾ ਜੀ? ਕੀ ਕਾਰਨ ਹੈ ਜੀ? ਤੁਸੀਂ ਕੀ ਦਬਦੇ ਹੋ ਉਹਨਾਂ ਚੀਜ਼ਾਂ ਤੋਂ?
ਅਸੀਂ ਬਿਲਕੁਲ ਕਿਸੇ ਤੋਂ ਨਹੀਂ ਦਬਦੇ। ਅਗਰ ਅਸੀਂ ਦਬਦੇ ਹੁੰਦੇ ਤਾਂ ਫਾਜ਼ਿਲਕਾ ਅੱਜ ਤੱਕ ਕਦੇ ਇਹ ਸਟੇਜ ਤੇ ਵਪਾਰ ਮੰਡਲ ਆਇਆ ਹੀ ਨਹੀਂ।
ਸਰ, ਜ਼ਿੰਮੇਵਾਰ ਕੌਣ ਹੈ ਜੀ? ਜ਼ਿੰਮੇਵਾਰ ਕਿਹਨੂੰ ਠਹਿਰਾਓਗੇ?
ਦੇਖੋ, ਪਤਾ ਕੀ ਗੱਲ ਏ, ਅਸੀਂ ਰਾਜਨੀਤੀ ਨੂੰ ਇੱਥੇ, ਅਗਰ ਇਹਨੂੰ ਰਾਜਨੀਤੀ ਅਖਾੜਾ ਬਣਾਇਆ ਜਾਂਦਾ ਤੇ ਪਬਲਿਕ ਦਾ ਅਖਾੜਾ ਨਹੀਂ ਰਹਿਣਾ ਸੀ, ਕਿਉਂਕਿ ਜਿਸ ਵੇਲੇ ਰਾਜਨੀਤੀ ਆ ਜਾਂਦੀ ਏ, ਉਹ ਹੋਰ ਤਰੀਕਾ ਹੈ। ਇਹ ਜਿਹੜਾ ਵਪਾਰ ਮੰਡਲ ਦਾ ਹੈ, ਇਹ ਆਵਦਾ ਤਰੀਕਾ ਹੈ।
ਸਰ, ਜਿਹੜੀ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਸੀ, ਉਹਦੇ 'ਚ ਕੀ ਸਰਕਾਰ ਦੇ ਕੋਈ ਨੁਮਾਇੰਦੇ ਹੈਗੇ ਸੀ ਜਿਹੜੇ ਕੋਈ ਸਮਝੌਤਾ ਕਰਾਉਣ ਵਾਸਤੇ ਜਾਂ ਕਿਸੇ ਟੇਬਲ ਤੇ ਲਿਆ ਰਹੇ ਸੀ ਤੁਹਾਨੂੰ?
ਦੇਖੋ, ਜਿਹੜੇ ਸਰਕਾਰ ਦੇ ਆਏ ਨੇ, ਜਿਹੜਾ ਉਹਨਾਂ ਨੇ ਨੁਮਾਇੰਦੇ ਭੇਜੇ ਨੇ, ਲੇਕਿਨ ਉਹਨਾਂ ਨੇ ਜੋ ਗੱਲ ਕਹੀ ਏ, ਜੋ ਉਹਨਾਂ ਦਾ ਰੋਲ ਏ, ਉਹ ਰੋਲ ਨੂੰ ਅਸੀਂ ਕੋਈ ਨਹੀਂ ਮਨਜ਼ੂਰ ਕਰ ਸਕਦੇ।
ਹਾਂਜੀ। ਜੀ, ਪ੍ਰਸ਼ਾਸਨ, ਐਸਐਸਪੀ ਵੱਲੋਂ ਕਿਹਾ ਗਿਆ ਸੀਗਾ ਵੀ ਪ੍ਰਸ਼ਾਸਨ ਵੱਲੋਂ ਐਸਐਸਪੀ ਸਾਹਿਬ ਦਾ ਬਿਆਨ ਆਇਆ ਸੀਗਾ ਕਿ ਅਸੀਂ ਤਾਂ ਜਿੱਥੇ ਕਹੋਗੇ ਉੱਥੇ ਖੜਨ ਨੂੰ ਤਿਆਰ ਹੈਗੇ ਹਾਂ, ਗੱਲਬਾਤ ਨੂੰ ਤਿਆਰ ਹੈਗੇ ਹਾਂ।
ਧਰਨੇ ਦੇ ਦੌਰਾਨ ਕੋਈ ਫੋਨ ਆਇਆ ਜੀ ਤੁਹਾਨੂੰ?
ਬਾਵਜੂਦ ਇਹਦੇ ਉਹ ਗੱਲਬਾਤ ਕਿੱਥੇ ਟੁੱਟ ਗਈ ਜੀ?
ਰੋਲਾ ਜੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਹੈ, ਡੀਐਸਪੀ ਸਾਹਿਬ ਸ਼ਾਮ ਨੂੰ ਤੇ ਨਾਲ ਨਾ ਕਿ ਰਾਜਨੀਤੀ ਦੇ ਪਾਰਟੀ ਦਾ ਲੀਡਰ ਵੀ ਸੀ।
ਜੀ।
ਨਾਲ ਇੰਸਪੈਕਟਰ ਸਾਹਿਬ ਵੀ ਹੈਗੇ, ਇੰਸਪੈਕਟਰ ਵੀ ਹੈਗਾ ਸੀ, ਲੇਖਰਾਜ ਵੀ।
ਹਾਂਜੀ।
ਬੈਠ ਕੇ ਗੱਲਬਾਤ ਹੋਈ ਹੈ। ਗੱਲਬਾਤ ਹੋਣ ਤੋਂ ਬਾਅਦ ਮੈਂ ਉਹਨਾਂ ਨੂੰ ਇੱਕੋ ਹੀ ਡਿਮਾਂਡ ਰੱਖੀ ਹੈ ਕਿ ਫਾਜ਼ਿਲਕਾ ਪੀਸਫੁਲ ਚਾਹੀਦਾ ਹੈ, ਸ਼ਾਂਤ ਚਾਹੀਦਾ ਹੈ, ਸਾਨੂੰ ਹੋਰ ਸਾਡੀ ਕਿਸੇ ਚੀਜ਼ ਦੀ ਕੋਈ ਡਿਮਾਂਡ ਨਹੀਂ। ਉਹ ਕਹਿਣ ਲੱਗੇ ਤੇ ਉਹਨਾਂ ਨੇ ਇਹੀ ਗੱਲ ਕਹੀ ਗਈ ਸੀ ਬਈ ਤੁਸੀਂ ਇਹ ਦੱਸੋ ਸ਼ਹਿਰ ਨੂੰ ਕਿਵੇਂ ਪੀਸਫੁਲ ਹੋ ਸਕਦਾ ਔਰ ਕਿਵੇਂ ਹੋ ਸਕਦਾ ਇਹਦੀ ਗਸ਼ਤ ਵਧਾਈ ਜਾਵੇ।
ਜੀ।
ਉਹਨਾਂ ਦਾ ਅੱਗੋਂ ਇਹ ਜਵਾਬ ਸੀ ਇੰਸਪੈਕਟਰ ਸਾਹਿਬ ਦਾ, ਡੀਐਸਪੀ, ਸਾਡੇ ਕੋਲ ਪੁਲਿਸ ਨਹੀਂ ਹੈਗੀ, ਸਾਡੇ ਕੋਲ ਪੀਸੀਆਰ ਨਹੀਂ ਹੈਗੇ, ਸਾਡੇ ਕੋਲ ਦੋ ਹੀ ਪੀਸੀਆਰ ਨੇ ਜਿਹੜਾ ਇੱਕ ਗਸ਼ਤ ਲਾਉਂਦੇ ਨੇ। ਦੇਖੋ, ਜਿਹੜੇ ਇਹ ਕਹਿੰਦੇ ਤੁਸੀਂ ਐਸਐਸਪੀ ਸਾਹਿਬ ਨਾਲ ਗੱਲ ਕਰੋ ਔਰ ਗੱਲ ਕਰਕੇ ਸਾਨੂੰ ਪੀਸੀਆਰ ਵੀ ਲੈ ਕੇ ਦਿਓ ਔਰ ਸਾਨੂੰ ਗੱਡੀ ਵੀ ਲੈ ਕੇ ਦਿਓ ਇੱਕ। ਦੇਖੋ, ਮੇਰੀ ਗੱਲ ਸੁਣੋ, ਐਸਐਸਪੀ ਤਾਂ ਚਾਰ ਵਾਰੀ ਪਹਿਲਾਂ ਹੀ ਮਿਲ ਚੁੱਕੇ ਆ।
ਹਾਂਜੀ।
ਉਸ ਤੋਂ ਬਾਅਦ ਮੈਨੂੰ ਕਹਿੰਦੇ ਗੱਲਬਾਤ ਕਰ ਲਓ। ਮੈਂ ਕਿਹਾ ਗੱਲਬਾਤ ਕਰਨ ਨੂੰ ਅਸੀਂ ਤਿਆਰ ਹਾਂ। ਉਹ ਕਹਿੰਦੇ ਦਫ਼ਤਰ ਚਲੇ ਜਾਓ। ਮੈਂ ਕਿਹਾ ਦਫ਼ਤਰ ਤਾਂ ਅੱਗੇ ਹੀ ਹੋਇਆ ਹੈ। ਅਖੀਰ ਤੇ ਫੈਸਲਾ ਇਹ ਹੋਇਆ, ਤੁਹਾਨੂੰ ਐਸਐਸਪੀ ਸਾਹਿਬ ਜਿੱਥੇ ਤੁਸੀਂ ਕਹੋਗੇ ਤੁਹਾਨੂੰ ਮਿਲਣਗੇ।
ਜੀ।
ਮਿਲੇ ਨਹੀਂ?
ਹਾਂਜੀ।
ਮੈਂ ਜਿਸਲੇ ਸਵੇਰੇ ਮੈਨੂੰ 9, ਉਹਦੇ ਵਿੱਚ ਇਹ ਫੈਸਲਾ ਹੋਇਆ ਸੀ ਕਿ ਮੈਂ ਆਪਦੇ ਵਪਾਰੀ ਭਰਾਵਾਂ ਦੇ ਨਾਲ ਸਾਰਿਆਂ ਨਾਲ ਗੱਲਬਾਤ ਕਰਾਂਗਾ, ਅਸੀਂ ਐਸਐਸਪੀ ਸਾਹਿਬ ਨਾਲ ਕੀ ਗੱਲ ਕਰਨੀ।
ਜੀ।
ਅਸੀਂ ਸਵੇਰੇ 9 ਵਜੇ ਐਗਜ਼ੈਕਟਿਵ ਦੀ ਮੀਟਿੰਗ ਬੁਲਾਈ ਏ ਔਰ ਉਹਦੇ ਦਰਮਿਆਨ ਹੀ ਮੈਨੂੰ ਡੀਐਸਪੀ ਸਾਹਿਬ ਦਾ ਫੋਨ ਆਇਆ ਕਿ ਤੁਸੀਂ ਜਗ੍ਹਾ ਦੱਸੋ, ਐਸਐਸਪੀ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ, ਟਾਈਮ ਫਿਕਸ ਕਰ ਲਓ। ਟਾਈਮ ਫਿਕਸ 4 ਵਜੇ ਦਾ ਹੋਇਆ, ਡੀਐਸਪੀ ਸਾਹਿਬ ਨੇ ਕੀਤਾ, ਤੁਹਾਨੂੰ ਆਣਗੇ। ਜਗ੍ਹਾ ਹੋਮਸਟੱਡ ਦੱਸੀ ਗਈ ਹੈ ਵੀ 4 ਵਜੇ ਹੋਮਸਟੱਡ ਵਿੱਚ ਮੀਟਿੰਗ ਹੈਗੀ ਹੈ, ਵਪਾਰੀ ਸਾਰੇ ਉੱਥੇ ਇਕੱਠੇ ਹੋਣਗੇ ਔਰ ਵਪਾਰੀ ਹੀ ਇੱਕ ਜੋ ਵੀ ਅੱਜ ਸਮੱਸਿਆ ਦੱਸਣਗੇ। ਲੇਕਿਨ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ।
ਕਿਤੇ ਇਹ ਤਾਂ ਨਹੀਂ ਕਿ ਐਸਐਸਪੀ ਚਾਹੁੰਦੇ ਸੀ ਵੀ ਮੇਰੇ ਦਫ਼ਤਰ ਮੀਟਿੰਗ ਹੋ ਜੇ ਤੇ ਤੁਸੀਂ ਚਾਹੁੰਦੇ ਸੀ ਵੀ ਪਬਲਿਕ 'ਚ ਮੀਟਿੰਗ ਹੋ ਜੇ ਤੇ ਇਹ ਗੱਲਬਾਤ ਟੁੱਟ ਗਈ ਸਰ?
ਦੇਖੋ, ਪਤਾ ਕੀ ਗੱਲ ਏ, ਇਹ ਜਿਹੜਾ ਐਸਐਸਪੀ ਸਾਹਿਬ ਕੀ ਚਾਹੁੰਦੇ ਨੇ, ਇਹ ਤਾਂ ਮੈਨੂੰ ਨਹੀਂ ਪਤਾ।
ਜੀ।
ਲੇਕਿਨ ਚਾਰ ਵਾਰੀ ਅੱਗੇ ਜੋ 300 ਆਦਮੀ ਐਸਐਸਪੀ ਦਫ਼ਤਰ ਸਾਹਿਬ ਮਿਲ ਕੇ ਆਏ ਤੇ ਕੀ ਅਸਰ ਹੋਇਆ? ਕੋਈ ਅਸਰ ਤਾਂ ਨਹੀਂ ਹੋਇਆ ਨਾ।
ਜੀ।
ਕੋਈ ਉਹਨੂੰ ਗੌਰ ਤਾਂ ਨਹੀਂ ਕੀਤਾ ਗਿਆ ਨਾ। ਰੋਜ਼
ਕੁੱਲ ਮਿਲਾ ਕੇ ਤੁਸੀਂ ਪੁਲਿਸ ਦੀ ਕਮੀ ਮੰਨਦੇ ਹੋ ਵੀ ਜਿਹੜੀ ਪੁਲਿਸ
ਸਾਰੀ ਹੈ ਹੀ ਕਮੀ ਪੁਲਿਸ ਦੀ, ਬਿਲਕੁਲ ਕਮੀ ਹੈ।
ਪ੍ਰਧਾਨ ਜੀ, 2
ਇਨਕੋ ਅਸਲੀਅਤ ਗੱਲ ਹੈ। ਅਗਰ ਇੱਕ ਰਾਜਨੀਤੀ ਪਾਰਟੀ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਤੁਸੀਂ ਕਹਿੰਦੇ ਨਹੀਂ ਕਹਿਣਾ ਚਾਹੁੰਦੇ, ਅਗਰ ਇੱਕ ਰਾਜਨੀਤੀ ਪਾਰਟੀ ਜਿਹੜੀ ਪੱਖਧਾਰੀ ਪਾਰਟੀ, ਜਿਹੜੀ ਸੱਤਾਧਾਰੀ ਪਾਰਟੀ ਹੈ, ਉਹ ਅਗਰ ਉਹਦਾ ਕੋਈ ਨੁਮਾਇੰਦਾ ਐਸਐਸਪੀ ਨੂੰ ਜਾਂ ਕਿਸੇ ਨੂੰ ਕਹਿ ਦੇਵੇ, ਚਾਹੇ ਉਹ ਜਾਇਜ਼ ਹੈ, ਨਜਾਇਜ਼ ਹੈ, ਉਦੋਂ ਰਾਤ ਨੂੰ ਜਿਪਸੀਆਂ ਫੜਨ ਵਾਸਤੇ ਵੀ ਆ ਜਾਂਦੀਆਂ ਨੇ, ਬੰਦੇ ਫੜਨ ਵਾਸਤੇ ਵੀ ਚਲੇ ਜਾਂਦੇ ਨੇ। ਕਿਸੇ ਰਾਜਨੀਤੀ ਨੇ ਜਾਣਾ ਹੋਵੇ, ਉਹਨਾਂ ਦੇ ਅੱਗੇ ਪਿੱਛੇ ਜਿਪਸੀਆਂ ਲੱਗੀਆਂ ਰਹਿੰਦੀਆਂ ਨੇ। ਆਮ ਪਬਲਿਕ ਵਾਸਤੇ ਇਹਨਾਂ
ਇਹ ਸੰਘਰਸ਼ ਅੱਜ ਦਾ ਖਤਮ ਹੋ ਗਿਆ ਕਿ ਅੱਗੇ ਕੁਝ ਚੱਲੇਗਾ ਸਰ ਹੋਰ?
ਇਹ ਤਾਂ ਅਜੇ ਸ਼ੁਰੂਆਤ ਹੈ, ਸੰਕੇਤਿਤ ਹੈ ਅਜੇ ਤਾਂ ਬਹੁਤ ਕੁਝ ਹੋਣਾ।
ਜੀ। ਠੀਕ ਹੈ।